ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਕਤਲ ਕੇਸ ਦੀ ਵਾਰਦਾਤ ਨੂੰ ਪੰਜ ਘੰਟੇ ਵਿੱਚ ਟਰੇਸ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਮਾਮਲੇ ਨੂੰ ਲੈ ਕੇ ਸੱਦੀ ਗਈ ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਦਿਨੀ ਗੁੱਜਰ ਭਾਈਚਾਰੇ ਨਾਲ ਸਬੰਧਤ ਇੱਕ ਵਿਆਹੁਤਾ ਮਹਿਲਾ ਸ਼ਕੂਰਾ ਪਤਨੀ ਲਿਆਕਤ ਅਲੀ ਵਾਸੀ ਪਿੰਡ ਆਸ਼ਾਹੂਰ ਦੋ ਕੀ ਘਰੋਂ ਦਵਾਈ ਲੈਣ ਗਈ ਸੀ, ਪਰ ਘਰ ਨਾ ਪਰਤੀ, ਜਿਸ ਦੀ ਲਾਸ਼ ਪਿੰਡ ਅੱਟਾ ਤੋਂ ਇੱਕ ਛੱਪੜ 'ਚੋਂ ਬਰਾਮਦ ਹੋਈ ਸੀ, ਜਿਸ ਤੇ ਪੁਲਿਸ ਨੇ ਉਸ ਦੇ ਪਤੀ ਦੇ ਬਿਆਨਾਂ ਤੇ ਮੁਕੱਦਮਾ ਦਰਜ ਕਰਕੇ ਬਾਰੀਕੀ ਨਾਲ ਜਾਂਚ ਕੀਤੀ ਤਾਂ ਪੰਜ ਘੰਟਿਆਂ ਦੇ ਅੰਦਰ ਹੀ ਕਤਲ ਕਰਨ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਉਨ੍ਹਾਂ ਦੱਸਿਆ ਕਿ ਮ੍ਰਿਤਕ ਮਹਿਲਾ ਸ਼ਕੂਰਾ ਦੇ ਪਿੰਡ ਗੜ੍ਹਾ ਦੇ ਰਹਿਣ ਵਾਲੇ ਲਿਆਕਤ ਅਲੀ ਉਰਫ ਬੱਚੀ ਨਾਲ ਨਜਾ/ਇਜ਼ ਤਾਲੂ/ਕਾਤ ਸਨ, ਜਿਸ ਦੇ ਚਲਦੇ ਉਹ ਆਪਣੇ ਭਰਾ ਗਨੀ ਨੂੰ ਨਾਲ ਲੈ ਕੇ ਪਿੰਡ ਅੱਟਾ ਦੀ ਨਹਿਰ ਤੇ ਗਿਆ ਸੀ, ਜਿੱਥੇ ਸ਼ਕੂਰਾ ਦੀ ਬੱਚੀ ਨਾਲ ਬਹਿਸਬਾਜ਼ੀ ਹੋ ਗਈ ਤੇ ਬੱਚੀ ਨੇ ਸ਼ਕੂਰਾ ਦੇ ਗਲ ਵਿੱਚ ਪਾਈ ਚੁੰਨੀ ਨਾਲ ਉਸ ਦਾ ਗਲ ਘੁੱਟ ਕੇ ਕਤਲ ਕਰ ਦਿੱਤਾ ਅਤੇ ਲਾਸ਼ ਨੂੰ ਆਪਣੇ ਭਰਾ ਗਨੀ ਦੀ ਮਦਦ ਨਾਲ ਛੱਪੜ ਵਿੱਚ ਸੁੱਟ ਦਿੱਤਾ। ਉਨ੍ਹਾਂ ਦੱਸਿਆ ਕਿ ਇਸ ਮਾਮਲੇ ਵਿੱਚ ਬੱਚੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਗਨੀ ਹਾਲੇ ਫਰਾਰ ਹੈ।
ਸਰ, ਕੱਲ੍ਹ ਇੱਕ ਆਸ਼ਾਪੁਰ ਪਿੰਡ ਦੀ ਜਿਹੜੀ ਅਹ, ਸ਼ਕੂਰਾ ਨਾਮ ਦੀ ਔਰਤ ਹੈਗੀ, ਉਹਦਾ ਮਰਡਰ ਹੋ ਗਿਆ ਸੀ। ਤੁਸੀਂ ਉਹਦੀ ਡੈੱਡ ਬੋਡੀ ਵੀ ਅਹ, ਬਰਾਮਦ ਕਰ ਲਈ ਹੈਗੀ ਆ ਤੇ ਸਰ ਪਤਾ ਲੱਗਾ ਵੀ ਤੁਸੀਂ ਉਹਦੇ ਜਿਹੜੇ ਦੋਸ਼ੀ ਹੈਗੇ ਆ ਕਾਬੂ ਕੀਤੇ ਹੈਗੇ। ਸਰ, ਕਿੰਨੇ ਬੰਦੇ ਕਾਬੂ ਕੀਤੇ ਹੈਗੇ ਆ, ਕਿੱਥੇ ਦੇ ਰਹਿਣ ਵਾਲੇ ਆ, ਕੌਣ ਹੈਗੇ ਸਰ?
ਅ, ਇਸ ਸੰਬੰਧ ਵਿੱਚ ਤਿੰਨ ਸੌ ਨੌਂ ਨੰਬਰ ਐਫ ਆਈ ਆਰ ਜਿਹੜੀ ਆ ਉਹ ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ ਸੀ। ਇਹ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਸ੍ਰੀ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੱਕ ਸਪੈਸ਼ਲ ਟੀਮ ਜਿਹੜੀ ਉਹ ਗਠਿਤ ਕੀਤੀ ਗਈ ਸੀ, ਜਿਹਦੇ ਵਿੱਚ ਲੇਡੀ ਇੰਸਪੈਕਟਰ ਨਵਦੀਪ ਕੌਰ ਤੇ ਐਸਐਚਓ ਫਿਲੌਰ ਸੰਜੀਵ ਕਪੂਰ ਦੇ ਅ, ਰਹਿਨੁਮਾਈ ਹੇਠ ਟੀਮ ਬਣੀ ਸੀ। ਤੇ ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਹੈਗਾ ਵੀ ਇਹ ਜਿਹੜਾ ਲੜਕੀ ਅ, ਗੁੰਮ ਹੋਣ ਤੋਂ ਬਾਅਦ ਕਤਲ ਹੋਈ ਸੀ, ਇਹਨੂੰ ਪੰਜਾਂ ਘੰਟਿਆਂ ਦੇ ਵਿੱਚ ਇਸ ਮਸਲੇ ਨੂੰ ਜਿਹੜਾ ਸੀ ਉਹ ਹੱਲ ਕਰ ਲਿਆ ਗਿਆ ਸੀ ਤੇ ਇਹ ਐਫ ਆਈ ਆਰ ਕਰਕੇ ਇੱਕ ਦੋਸ਼ੀ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ।
ਜੀ ਸਰ, ਪਤਾ ਲੱਗਾ ਵੀ ਐਫ I R ਵਿੱਚ ਦੋ ਦੋਸ਼ੀਆਂ ਦੇ ਨਾਂ ਹੈਗੇ ਆ। ਸਰ, ਇਹ ਜਿਹੜਾ ਮਰਡਰ ਹੋਇਆ ਦੋਨਾਂ ਨੇ ਕੀਤਾ ਸਰ ਇਹ?
ਇਹਦੇ ਵਿੱਚ ਦੋ ਦੋਸ਼ੀ ਨੇ, ਦੋਨੋਂ ਹੀ ਸਕੇ ਭਰਾ ਨੇ।
ਜੀ।
ਤੇ ਇਹ ਦੋਨੋਂ ਹੀ ਜਿਹੜਾ ਮਰਡਰ ਕੀਤਾ ਗਿਆ ਇਹਨਾਂ ਵੱਲੋਂ ਕੀਤਾ ਗਿਆ ਹੈ।
ਸਰ, ਪਤਾ ਲੱਗਾ ਵੀ ਮਰਡਰ ਕੀਤਾ ਕਿਉਂ ਸਰ ਇਹ?
ਮਰਡਰ ਦਾ ਇਹ ਪੁਰਾਣੇ ਜਿਹੜਾ ਸੀ ਲਿਆਕਤ ਅਲੀ, ਜਿਹੜਾ ਲੜਕੀ ਸੀ ਸ਼ਕੀਨਾ, ਇਹਦੇ ਨਾਲ ਇਹਦੇ ਰਿਲੇਸ਼ਨ ਸਨ ਤੇ ਨਜਾਇਜ਼ ਤਾਲੁਕਾਤ ਚੱਲਦੇ ਪਏ ਸੀ।
ਜੀ।
ਇਹਨਾਂ ਨੇ ਆਪਣੇ ਪਰਿਵਾਰਕ ਤੌਰ ਦੇ ਉੱਤੇ ਵੀ ਇਹਨਾਂ ਨੂੰ ਹਦਾਇਤ ਕੀਤੀ ਸੀ ਵੀ ਇਹ ਕੰਮ ਤੋਂ ਗੁਰੇਜ਼ ਕਰਨ, ਪਰ ਨਹੀਂ ਹੋਇਆ। ਤੇ ਉਸ ਤੋਂ ਬਾਅਦ ਜਦੋਂ ਇਹ ਬੀਤੀ ਅ, ਸ਼ਾਮ ਨੂੰ ਮਿਲਣ ਵਾਸਤੇ ਗਈ ਹੈ, ਉੱਥੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਣ ਤੋਂ ਬਾਅਦ ਇਹਦਾ ਕਤਲ ਕਰ ਦਿੱਤਾ ਗਿਆ।
ਠੀਕ ਆ ਸਰ, ਮਰਡਰ ਆਫ ਪਲੇਸ ਉੱਥੇ ਹੀ ਇਹ ਮਾਰੀ ਗਈ ਆ, ਉੱਥੇ ਸੁੱਟੀ ਗਈ ਇਹਨਾਂ ਨੇ?
ਇਹ ਜੋ ਹੁਣ ਤੱਕ ਦੀ ਤਫਤੀਸ਼ ਹੈ ਹੈ ਉਹਦੇ ਵਿੱਚ ਇਹ ਆਪਣਾ ਗੁਰਾਇਆਂ ਦੇ ਵਿੱਚ ਅੱਟੇ ਪਿੰਡ ਦੇ ਨਜ਼ਦੀਕ ਜਿਹੜੀ ਨਹਿਰ ਹੈਗੀ ਆ, ਉੱਥੇ ਇਹਦੀ ਉਹਨੂੰ ਕਤਲ ਕੀਤਾ ਗਿਆ ਤੇ ਨਜ਼ਦੀਕ ਛੱਪੜ ਸੀ, ਉਹਦੇ ਵਿੱਚ ਇਹਦੀ ਲਾਸ਼ ਜਿਹੜੀ ਆ ਉਹ ਸੁੱਟ ਦਿੱਤੀ ਗਈ ਸੀ।
ਠੀਕ ਆ। ਤੇ ਸਰ, ਐਫ ਆਈ ਆਰ ਵਿੱਚ ਕਿੰਨੇ ਬੰਦੇ ਨਾਮਜ਼ਦ ਕੀਤੇ ਤੁਸੀਂ?
ਐਫ ਆਈ ਆਰ ਦੇ ਵਿੱਚ ਤੇ ਇੱਕ ਦੋਸ਼ੀ ਸੀ, ਬਾਅਦ ਦੇ ਵਿੱਚ ਉਹਦੀ ਪੁੱਛਗਿੱਛ ਫਰਦ ਇਨਕਸ਼ਾਫ ਦੇ ਉੱਤੇ ਉਹਦਾ ਸਗਾ ਭਰਾ ਜਿਹੜਾ ਹੈਗਾ ਗਨੀ ਹੈਗਾ, ਉਹ ਉਹਨੂੰ ਇਹ ਇਸ ਕਤਲ ਦੇ ਵਿੱਚ ਇਨਵੋਲਵ ਕੀਤਾ ਗਿਆ ਪਰਚੇ ਦੇ ਵਿੱਚ।
ਜੀ। ਠੀਕ ਹੈ।